ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਨੌਂ ਅਪ੍ਰੈਲ। ਨੌਂ ਅਪ੍ਰੈਲ ਦਾ ਜਿਹੜਾ ਸਿੱਖ ਇਤਿਹਾਸ ਹੈ, ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਅੱਜ ਦੇ ਦਿਨ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਮਾਤਾ ਬੀਬੀ ਭਾਨੀ ਜੀ ਆਪਣਾ ਸਰੀਰ ਛੱਡ ਗਏ ਸਨ। ਪੰਚ ਭੌਤਿਕ ਸਰੀਰ ਨੂੰ ਛੱਡ ਕੇ ਉਸ ਅਕਾਲ ਪੁਰਖ ਦੇ ਵਿੱਚ ਭੇਦ ਹੋ ਗਏ ਸਨ, ਜਿਹੜੇ ਬਹੁਤ ਹੀ ਭਗਤੀ ਤੇ ਗੁਰਬਾਣੀ ਦੇ ਰਸੀਏ ਸਨ। ਬੀਬੀ ਭਾਨੀ ਜੀ ਦਾ ਨਾਮ ਸਿੱਖ ਇਤਿਹਾਸ ਦੇ ਵਿੱਚ ਸੇਵਾ ਦੇ ਪੱਖੋਂ ਜਾਂ ਨਾਮ ਸਿਮਰਨ ਦੇ ਰਸੀਏ ਹੋਣ ਕਰਕੇ ਇੰਨਾ ਪ੍ਰਸਿੱਧ ਹੈ, ਜਿਹੜਾ ਹਮੇਸ਼ਾ ਹੀ ਬੀਬੀ ਭਾਨੀ ਜੀ ਦਾ ਨਾਮ ਸਤਿਕਾਰ ਦੇ ਨਾਲ ਸਿੱਖ ਇਤਿਹਾਸ ਦੇ ਵਿੱਚ ਲਿਆ ਜਾਂਦਾ ਹੈ। ਇਹਨਾਂ ਨੇ ਅੱਜ ਦੇ ਦਿਨ ਨੌਂ ਅਪ੍ਰੈਲ ਪੰਦਰਾਂ ਸੌ ਅਠਾਨਵੇਂ ਨੂੰ ਆਪਣੇ ਸਰੀਰ ਨੂੰ ਛੱਡ ਦਿੱਤਾ ਸੀ ਤੇ ਅੱਜ ਦੇ ਦਿਨ ਹੀ ਨੌਂ ਅਪ੍ਰੈਲ ਸੋਲਾਂ ਸੌ ਉਣੰਜਾ ਨੂੰ ਗੁਰੂ ਹਰਰਾਏ ਸਾਹਿਬ ਜੀ ਦੇ ਘਰ ਬੇਟੀ ਨੇ ਜਨਮ ਲਿਆ ਸੀ, ਜਿਨ੍ਹਾਂ ਦਾ ਨਾਂ ਬੀਬੀ ਰੂਪ ਕੌਰ ਸੀ। ਮਾਤਾ ਸੁਲੱਖਣੀ ਜੀ ਗੁਰੂ ਮਹਾਰਾਜ ਜੀ ਦੇ ਮਹਿਲ ਸਨ ਤੇ ਉਹ ਮਾਤਾ ਜੀ ਗੁਰੂ ਕੇ ਜਿਹੜੇ ਸਹੁਰੇ ਸੀ, ਉਹਨਾਂ ਦੇ ਪੇਕੇ ਘਰ ਸੀ, ਉੱਥੇ ਹੀ ਰਿਹਾ ਕਰਦੇ ਸਨ। ਅੱਜ ਦੇ ਦਿਨ ਨੌਂ ਅਪ੍ਰੈਲ ਸੋਲਾਂ ਸੌ ਉਣੰਜਾ ਨੂੰ ਬੀਬੀ ਰੂਪ ਕੌਰ ਜੀ ਨੇ ਗੁਰੂ ਹਰਰਾਏ ਸਾਹਿਬ ਜੀ ਦੇ ਘਰ ਜਨਮ ਲਿਆ ਸੀ, ਪ੍ਰਕਾਸ਼ ਲਿਆ ਸੀ। ਇਹ ਅੱਜ ਦਾ ਜਿਹੜਾ ਗੁਰੂ ਪਾਤਸ਼ਾਹ ਦੇ ਇਤਿਹਾਸ ਦੇ ਨਾਲ ਸੰਬੰਧਿਤ ਇਤਿਹਾਸ। ਤੇ ਅੱਜ ਦੇ ਦਿਨ ਹੀ ਹਿੰਦੂ ਆਗੂ ਦੇ ਅੰਦਰ ਜਿਹੜੀ ਸਿੱਖਾਂ ਦੇ ਵਿਰੁੱਧ ਅੱਗ ਸੀ, ਉਹ ਉੱਬਲ ਕੇ ਬਾਹਰ ਆਈ ਸੀ, ਜਿਹਦੇ ਵਿੱਚ ਜਿਹਨੂੰ ਅਸੀਂ ਮੋਹਨ ਚੰਦ ਗਾਂਧੀ ਕਹਿੰਦੇ ਹਾਂ, ਮੋਹਨਦਾਸ ਕਰਮਚੰਦ ਗਾਂਧੀ, ਉਸ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਅਭੁੱਲੜ ਦੇਸ਼ ਭਗਤ ਲਿਖਿਆ ਸੀ ਆਪਣੇ ਇੱਕ ਲੇਖ ਦੇ ਵਿੱਚ। ਪਰ ਇਹਦੇ ਵਿੱਚ ਆਪਾਂ ਦੇਖ ਲਈਏ, ਰਾਣਾ ਪ੍ਰਤਾਪ, ਸ਼ਿਵਾਜੀ ਮਰਹਾ ਮਰਹੱਟਾ ਤੇ ਰਾਣੀ ਝਾਂਸੀ ਨੂੰ ਇਹੋ ਜਿਹੇ ਕਿਸੇ ਹਿੰਦੂ ਆਗੂ ਨੇ ਭੁੱਲੜ ਦੇਸ਼ ਭਗਤ ਨਹੀਂ ਲਿਖਿਆ ਸੀ, ਬਲਕਿ ਗੁਰੂ ਗੋਬਿੰਦ ਸਿੰਘ ਜੀ ਬਾਰੇ ਇਸ ਮੋਹਨਦਾਸ ਗਾਂਧੀ ਨੇ ਭੁੱਲੜ ਦੇਸ਼ ਭਗਤ ਆਖ ਕੇ ਆਪਣੇ ਲੇਖ ਦੇ ਵਿੱਚ ਗੁਰੂ ਮਹਾਰਾਜ ਜੀਆਂ ਦੇ ਜੀਵਨ ਦੇ ਉੱਤੇ ਝਾਤ ਪਾਈ ਸੀ। ਇਸ ਦਾ ਸਿੱਖਾਂ ਨੇ ਬਹੁਤ ਜ਼ਿਆਦਾ ਵਿਰੋਧ ਕਰਿਆ ਸੀ, ਪਰ ਫਿਰ ਵੀ ਇਸ ਗਾਂਧੀ ਨੇ ਕਦੇ ਸਿੱਖਾਂ ਤੋਂ ਇਸ ਬਿਆਨ ਦੇ ਉੱਤੇ ਮਾਫੀ ਨਹੀਂ ਮੰਗੀ ਸੀ। ਬੜਾ ਹਿੰਡੀ ਆਗੂ ਸੀ ਹਿੰਦੂਆਂ ਦਾ ਇਹ, ਇਸ ਨੇ ਕਦੇ ਮਾਫੀ ਨਹੀਂ ਸੀ ਮੰਗੀ, ਪਰ ਇਸ ਦੇ ਉੱਤੇ ਜ਼ਿਆਦਾ ਉਸ ਤੋਂ ਬਾਅਦ ਬਿਆਨ ਵੀ ਨਹੀਂ ਸੀ ਦਿੱਤਾ, ਕਿਉਂਕਿ ਉਹ ਸਿੱਖਾਂ ਨੂੰ ਆਪਣੇ ਝਾਂਸੇ ਵਿੱਚ ਰੱਖ ਕੇ ਦੇਸ਼ ਨੂੰ ਆਜ਼ਾਦੀ ਦਿਵਾਉਣਾ ਚਾਹੁੰਦਾ ਸੀ। ਸਿੱਖਾਂ ਨੂੰ ਲੜਾ ਕੇ, ਸਿੱਖਾਂ ਨੂੰ ਮੂਹਰੇ ਕਰਕੇ ਲੜ ਕੇ ਅੰਗਰੇਜ਼ਾਂ ਦੇ ਨਾਲ, ਪਰ ਆਜ਼ਾਦੀ ਆਜ਼ਾਦ ਉਹ ਭਾਰਤ ਨੂੰ ਕਰਾਉਣਾ ਚਾਹੁੰਦਾ ਸੀ। ਇਹ ਅੱਜ ਦੇ ਦਿਨ ਉੱਨੀ ਸੌ ਪੱਚੀ ਨੂੰ ਹੋਇਆ ਸੀ ਵਾਕਿਆ, ਜਦੋਂ ਇਸਨੇ ਆਪਣੇ ਲੇਖ ਦੇ ਵਿੱਚ ਇਹ ਗੱਲ ਲਿਖੀ ਸੀ। ਇਹ ਸੀ ਅੱਜ ਦਾ ਸਾਡਾ ਸਿੱਖ ਇਤਿਹਾਸ, ਜਿਹਦੇ ਵਿੱਚ ਗੁਰੂ ਮਹਾਰਾਜ ਜੀਆਂ ਦਾ ਤੇ ਹਿੰਦੂਆਂ ਦੇ ਅੰਦਰ, ਆਗੂਆਂ ਦੇ ਅੰਦਰ ਬਲਦੀ ਸਿੱਖਾਂ ਦੇ ਗੁਰੂਆਂ ਪ੍ਰਤੀ ਜੋ ਅੱਗ ਸੀ, ਉਹ ਬਾਹਰ ਆਈ ਸੀ। ਤੇ ਗੁਰੂ ਮਹਾਰਾਜ ਜੀਆਂ ਦਾ ਇਤਿਹਾਸ ਆਪ ਜੀਆਂ ਨੇ ਸਾਂਝਾ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।